ਇਹ ਅਲੱਗ ਕਰਨਾ ਇੱਧਰ। ਅੱਛਾ।
ਸਾਡੇ ਇੱਧਰ ਕਰ ਦਿੱਤਾ।
ਅੱਛਾ ਅੱਛਾ ਆਹੋ।
ਉਹ ਰੋਜ਼ ਇੱਕ ਇੱਕ ਦਾ ਪਿਆ।
ਹੂੰ ਹੂੰ।
ਤਾਂ ਉਹ ਬਣ ਗਿਆ ਨਾ ਵੀ ਹਾਂਜੀ, ਚੱਲ ਵਧੀਆ, ਉਹ ਅਲੱਗ ਬਣ ਗਿਆ।
ਪਾਣੀ ਵਧੀਆ ਕਰਦਾ ਕਿ
ਬਹੁਤ ਵਧੀਆ ਲੱਗਦਾ ਪਾਣੀ।
ਹੈਂ? ਹਾਂ। ਹਾਂ। ਹੂੰ। ਹਾਂਜੀ, ਹੈਲੋ, ਹਾਂ, ਇੱਥੇ ਹੀ ਆ। ਕਿੱਦਾਂ?
ਡਾਲੀ ਲਾ ਦੇ।
ਹਾਂਜੀ,
ਕਿਆ ਨਾਮ ਜੀ?
ਮੈਂ ਨਿਰਮਲ ਸਿੰਘ ਹਰੀਵਾਲ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜੀ।
ਜੀ ਸਰ, ਦੱਸਿਓ, ਇਹ ਹਿਮਾਚਲ ਵਿੱਚ ਲਗਾਤਾਰ ਹੋ ਰਹੀ ਬਰਸਾਤ ਦਾ ਅਸਰ ਕਿੰਨਾ ਕੁ, ਤੁਸੀਂ ਨਾ- ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡਾਂ ਵਿੱਚ ਰਹਿੰਦੇ ਹੋ, ਕਿੰਨਾ ਕੁ ਅਸਰ ਦੇਖਦੇ ਹੋ ਅੱਜ ਸਵੇਰ ਤੋਂ ਵੀ ਜਿਹੜੀ ਬਰਸਾਤ ਹੋਈ ਹੈ?
ਅਸਰ ਤਾਂ ਤੁਸੀਂ ਦੇਖ ਹੀ ਲਿਆ ਬਈ ਜਿਹੜਾ ਥੱਲੇ ਇੱਥੇ ਪੰਜਾਬ ਵਿੱਚ ਤਾਂ ਮੀਂਹ ਚਲੋ ਹਲੇ ਘੱਟ ਹੈ। ਅੱਜ ਹੀ ਸਵੇਰੇ ਛੇ ਕੁ ਵਜੇ ਤੋਂ ਮੀਂਹ ਸ਼ੁਰੂ ਹੋਇਆ, ਦਸ ਕੁ ਵਜੇ ਤੱਕ, ਗਿਆਰਾਂ ਵਜੇ ਤੱਕ। ਤੇ ਜਿਹੜਾ ਹਿਮਾਚਲ ਦੇ ਵਿੱਚ ਹੈ ਉਹ ਕਾਫੀ ਜਿਹੜਾ ਹੈ ਬਰਸਾਤ ਭਾਰੀ ਪੈ ਰਹੀ। ਉਹਦੇ ਨਾਲ ਜਿਹੜਾ ਸਵਾਂ ਨਦੀ ਦਾ ਪਾਣੀ ਹੈ ਉਹ ਸਤਲੁਜ ਦੇ ਨਾਲ ਇਹ ਰਲ ਜਾਂਦਾ ਆ ਕੇ। ਜੇ ਉਹ ਸਾਡੇ ਪਿੰਡਾਂ ਨੂੰ ਜਿਹੜਾ ਮਹਿੰਦਲੀ ਕਲਾਂ, ਹਰੀਵਾਲ, ਬੁਰਜ, ਅ, ਚੰਦਪੁਰ, ਸ਼ਾਹਪੁਰ ਹੈ, ਇਹਨੂੰ ਫਿਰ ਬਹੁਤ ਮਾਰ ਕਰਦਾ, ਕਿਉਂਕਿ ਜਿਹੜਾ ਸ- ਸਾਡੇ ਪਿੰਡ ਹੈ ਬਿਲਕੁਲ ਸਤਲੁਜ ਦੇ ਨਾਲ ਹੀ ਵਸੇ ਵੇ। ਉਹਦੇ ਨਾਲ ਜਿਹੜੇ ਸਾਡੇ ਕੋਲ ਕਰੇਟ ਬਾਲ ਲੱਗੇ ਵੇ ਆ, ਹੁਣ ਵੀ ਤੁਸੀਂ ਮੌਕਾ ਦੇਖਿਆ ਹੋਣਾ ਜਾ ਕੇ, ਉਹ ਲੱਗੇ ਹੋਏ ਤਿੰਨ ਕੁ ਮਹੀਨੇ ਚਾਰ ਹੋਏ ਜੀ, ਉਹ ਅੱਧੇ ਤੇ ਵੱਧ ਜਿਹੜੇ ਆ ਉਹ ਪਾਣੀ ਦੇ ਵਿੱਚ ਗਿਰ ਗਏ। ਉਹ ਕਾਰਨ ਆ ਜਿਹੜਾ ਸਭ ਤੋਂ ਵੱਡਾ ਉਹ ਮਾਈਨਿੰਗ ਦਾ ਹੈ, ਕਿਉਂਕਿ ਜੇਕਰ ਮਾਈਨਿੰਗ ਆ ਉਹ ਸਹੀ ਪ੍ਰੋਪਰ ਜਗ੍ਹਾ ਤੇ ਹੋਵੇ ਤਾਂ ਜਿਹੜੇ ਉਹ ਕਰੇਟ ਵਾਲ ਸਰਕਾਰ ਆਪਣਾ ਇੰਨਾ ਪੈਸਾ ਖਰਚਦੀ ਹੈ ਉਹ ਵੀ ਖਰਾਬ ਨਾ ਹੋਵੇ। ਤੇ ਅਸੀਂ ਤਾਂ ਸਰਕਾਰ ਨੂੰ ਇਹੀ ਤੁਹਾਡੇ ਜਰੀਏ ਮੰਗ ਕਰ, ਤੁਹਾਡੇ ਚੈਨਲ ਜਰੀਏ ਮੰਗ ਕਰ, ਤੁਹਾਡਾ ਧੰਨਵਾਦ ਵੀ ਕਰਦੇ, ਤੂੰ ਸਾਡੇ ਬਾਂਹ ਫੜੀ ਸਾਡੀ ਆ ਕੇ ਚੈਨਲ ਦੇ ਜਰੀਏ ਸਰਕਾਰ ਤੱਕ ਸਾਡੀ ਜਿਹੜੀ ਗੱਲ ਜਿਹੜੀ ਸਾਡੇ ਲੋਕਾਂ ਦੀ ਪੁੱਜਣ, ਵੀ ਜਿਹੜੇ ਸਾਡੇ ਉਹ ਕਰੇਟ ਵਾਲ ਉਹਨਾਂ ਨੂੰ ਫੌਰੀ ਤੌਰ ਤੇ ਲਾਇਆ ਜਾਣ ਤਾਂ ਕਿ ਸਾਡਾ ਜਿਹੜਾ ਜਾਨ ਮਾਲ ਦਾ ਉਹ ਜਿਹੜੀ ਸਾਡੀ ਰਾਖੀ ਹੋ ਸਕੇ।
ਪਾਣੀ ਹੁਣ ਕਿੱਥੋਂ ਕੁ ਤੱਕ ਜਿਹੜਾ ਪੁੱਜਿਆ ਹੈ, ਘਰਾਂ ਤੱਕ ਵੀ ਟੱਚ ਕਰਦਾ ਜੀ ਕੁਛ?
ਪਾਣੀ ਤਾਂ ਹਲੇ ਘਰਾਂ ਦੇ ਪਾਸੇ ਹੀ ਹੈ, ਪਰ ਜੇ ਅਸੀਂ ਕਹਿੰਦੇ ਹਲੇ ਤਾਂ ਭਾਖੜੇ ਤੋਂ ਪਾਣੀ ਨਹੀਂ ਆ ਰਿਹਾ। ਜੇਕਰ ਭਾਖੜੇ ਵਾਲਾ ਪਾਣੀ ਛੱਡਤਾ ਫਿਰ ਤਾਂ ਘਰਾਂ 'ਚ ਪਾਣੀ ਦਾ ਕੋਈ ਰੋਕ ਨਹੀਂ ਸਕਦਾ, ਕਿਉਂਕਿ ਜਿਹੜੇ ਕਰੇਟ ਵਾਲ ਆ ਉਹ ਹੜ ਚੁੱਕੇ ਹੋਏ, ਟੁੱਟ ਗਏ ਵੇ।
ਪਿਛਲੇ ਸਾਲਾਂ ਦੇ ਤਜਰਬੇ ਕਿਸ ਤਰ੍ਹਾਂ ਦੇ ਰਹੇ, ਜਦੋਂ ਪਾਣੀ ਇਕੱਠਾ ਹੁੰਦਾ ਹੈਗਾ ਦੋਨੋਂ ਪਾਸੇ, ਜਿਵੇਂ ਤੁਸੀਂ ਦੱਸਿਆ ਤਾਂ ਬੜਾ ਨੁਕਸਾਨ ਦੇਖਣ ਨੂੰ ਮਿਲਿਆ ਉਰੇ ਪਿੰਡਾਂ ਦੇ ਵਿੱਚ?
ਪਿਛਲੇ ਸਾਲਾਂ ਦੇ ਤਜਰਬੇ ਤੇ ਸਾਡੇ ਜੇ ਸਾਡੀ ਸੋਝੀ ਦਾ ਤਜਰਬਾ ਤਾਂ ਇਹੀ ਹੈ ਵੀ ਆਏ ਸਾਲ ਜਿਹੜਾ ਸਾਨੂੰ ਹੈ ਉਹ ਅਨੰਦਪੁਰ ਸਾਹਿਬ ਤੇ Kiratpur sahib ਨੂੰ ਸਾਨੂੰ ਕੱਟ ਆਫ ਹੋ ਜਾਂਦਾ, ਕਿਉਂਕਿ ਪਾਣੀ ਇੰਨਾ ਹੋ ਜਾਂਦਾ, ਸਕੂਲ ਦੇ ਜਿਹੜੇ ਬੱਚੇ ਆ ਉਹ ਘਰ ਰੁਕ ਜਾਂਦੇ, ਜੇ ਕੋਈ ਬਿਮਾਰ ਹੋ ਗਿਆ ਹਸਪਤਾਲ ਜਾਣ ਤੇ ਰਹਿ ਜਾਂਦਾ। ਸਾਡੇ ਮਤਲਬ ਪਿੰਡਾਂ ਦੇ ਕੱਟ ਆਫ ਹੋ ਜਾਂਦਾ, ਫਿਰ ਲੋਕ ਮੱਝਾਂ ਨੂੰ ਚਾਰਾ ਪਾਣਾ ਹੋਰ ਆ ਵੀ ਬੜੀ ਔਖੀ ਹੁੰਦੀ। ਅਸੀਂ ਸਰ- ਆ- ਸਰਕਾਰ ਨੂੰ ਆਏ ਬਾਰੇ ਮੰਗ ਕਰਦੇ ਵੀ ਜਿਹੜਾ ਸਾਡਾ ਇਹ ਭਾਖੜੇ ਤੋਂ ਲੈ ਕੇ ਥੱਲੇ ਰੋਪੜ ਤੱਕ ਜਾਂ ਹੈੱਡ ਤੱਕ ਕਿਤੇ ਵੀ ਤੱਕ ਜਿਹੜਾ ਚੈਨਲਾਈਜ਼ ਕੀਤਾ ਜਾਵੇ। ਸਾਡੀ ਜਿਹੜੀ ਬੇਲਿਆਂ ਵਾਲੇ ਦੇ ਪਿੰਡ ਹੈ, ਇਹ ਸਾਡੀ ਪੁਰਜੋਰ ਸਰਕਾਰ ਨੂੰ ਅਪੀਲ ਹੈ, ਮੰਗ ਹੈ ਵੀ ਸਾਡੇ ਜਿਹੜਾ ਚੈਨਲ ਹੈ ਜ਼ਰੂਰ ਕੀਤਾ ਜਾਵੇ ਤਾਂ ਸਾਡਾ ਬਚਾਅ ਹੈ, ਉਹ ਨਹੀਂ ਹੱਲ ਕੋਈ ਹੋਰ ਨਹੀਂ ਹੈ।
ਆਪਣਾ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਮੇਰਾ ਪਿੰਡ ਬੁਰਜ ਹੈ ਜੀ।
ਕੀ ਕਹਿਣਾ ਚਾਹੋਗੇ, ਪਾਣੀ ਅੱਜ ਫਿਰ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਆਇਆ ਹੋਇਆ ਜੀ?
ਪਾਣੀ ਦੀ ਆਏ ਸਾਲ ਸਾਨੂੰ ਮਾਰ ਪੈਂਦੀ ਜੀ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਸਾਡੇ ਦਰਿਆ ਨੂੰ ਚੈਨਲਾਈਜ਼ ਕੀਤੇ ਜਾਵੇ ਵੱਧ ਤੋਂ ਵੱਧ। ਅਸੀਂ ਪਿੰਡਾਂ ਦਾ ਸਾਡਾ ਨੁਕਸਾਨ ਹੁੰਦਾ ਪਾਣੀ ਨਾਲ। ਆਏ ਸਾਲ ਸਾਡੀ ਫਸਲ ਵੀ ਤਬਾਹ ਹੁੰਦੀ ਅਤੇ ਹੋਰ ਜਾਨੀ ਜਾਲੀ ਨੁਕਸਾਨ ਵੀ ਹੁੰਦੇ ਆ ਅਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਸਾਡੇ ਦਰਿਆ ਨੂੰ ਚੈਨਲਾਈਜ਼ ਕੀਤਾ ਜਾਵੇ।
ਹਾਂ। ਪਿਛਲੇ ਸਾਲਾਂ ਦੇ ਵਿੱਚ ਵੀ ਬਹੁਤ ਵੱਡੀ ਮਾਤਰਾ ਜਿਹੜਾ ਇਹਨਾਂ ਪਿੰਡਾਂ ਦਾ ਖਾਸ ਤੌਰ ਤੇ ਨੁਕਸਾਨ ਹੋਇਆ ਸੀਗਾ, ਦੁਬਾਰਾ ਫਿਰ ਤਸਵੀਰਾਂ ਹਰ ਸਾਲ ਤੁਹਾਡੇ ਦਿਮਾਗ 'ਚ ਆਉਂਦੀਆਂ।
ਹਰ ਸਾਲ ਉਹੀ ਤਸਵੀਰਾਂ ਸਾਡੇ ਸਾਹਮਣੇ ਆਉਂਦੀਆਂ ਜੀ। ਹੁਣ ਤਾਂ ਬਸ ਪ੍ਰਸ਼ਾਸਨ ਫੋਨ ਕਰਦਾ, ਰਿਜ਼ਲਟ ਜਾਰੀ ਹੋ ਗਿਆ, ਪਾਣੀ ਆ ਗਿਆ ਜੀ। ਸਾਡਾ ਔਖਾ ਹੋ ਜਾਂਦਾ ਜੀ, ਬੱਚਿਆਂ ਦਾ, ਸਕੂਲਾਂ ਦਾ ਜੀ ਅਤੇ ਹੋਰ ਸਾਡੀ ਫਸਲਾਂ ਦਾ ਸਾਰਾ ਨੁਕਸਾਨ ਹੋ ਜਾਂਦਾ ਜੀ ਸਾਡਾ।
ਹੂੰ।
ਅਸੀਂ ਤਾਂ ਇਹ ਪ੍ਰਸ਼ਾਸਨ ਤੋਂ ਮੰਗਦੇ ਸਾਡੇ ਦਰਿਆ ਨੂੰ ਚੈਨਲਾਈਜ਼ ਵੱਧ ਤੋਂ ਕੀਤਾ ਜਾਵੇ।
ਹੁਣ ਅ, ਮੌਜੂਦਾ ਸਮੇਂ 'ਚ ਪ੍ਰੀਕਾਸ਼ਨ ਲੈਣ ਲਈ ਕੀ ਕਰ ਰਹੇ ਹੋ ਤੁਸੀਂ, ਕਿਉਂਕਿ ਪਾਣੀ ਜਿਵੇਂ ਤੁਸੀਂ ਦੱਸ ਰਹੇ ਹੋ ਘਰਾਂ ਤੱਕ ਵੀ ਪੁੱਜ ਸਕਦਾ ਹੈ, ਜਿਸ ਤਰੀਕੇ ਦੇ ਅਲਰਟ ਹੈਗੇ ਨੇ?
ਹੁਣ ਆਪਣੇ ਆਪਣੇ ਘਰਾਂ ਅੱਗੇ ਸਾਰੇ ਬੋਰੀਆਂ ਭਰ ਭਰ ਕੇ ਲਾ ਰਹੇ ਜੀ, ਪਾਣੀ ਆ ਰਿਹਾ ਜੀ, ਅਲਰਟ ਜਾਰੀ ਹੋ ਗਿਆ ਜੀ ਅਤੇ ਗੁਰਦੁਆਰਾ ਸਾਹਿਬ ਅਨਾਊਂਸਮੈਂਟ ਹੋਈ, ਪਾਣੀ ਆ ਰਿਹਾ, ਵੱਧ ਤੋਂ ਵੱਧ ਆਪਣਾ ਘਰਾਂ ਮੂਹਰੇ ਬੋਰੀਆਂ ਲਾਓ ਭਰ ਕੇ।
ਹੂੰ। ਠੀਕ ਹੈ ਭਾਜੀ, thank you, thank.
ਠੀਕ ਹੈ ਜੀ।
ਹਾਂਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਆਰੇ ਨੰਗਲ ਵਾਸੀਓ, ਮੈਂ ਤੁਹਾਡਾ ਸਬ ਡਿਵੀਜ਼ਨਲ ਮੈਜਿਸਟ੍ਰੇਟ ਨੰਗਲ ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਅਸੀਂ ਅ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਕਾਂਗੜਾ ਤੇ ਊਨਾ ਦੇ ਵਿੱਚ ਭਾਰੀ ਬਾਰਿਸ਼ ਹੋਣ ਕਰਕੇ ਜਿਹੜਾ ਪਾਣੀ ਦਾ ਲੈਵਲ ਹੈ ਉਹ ਆਪਣੇ ਸਵਾਂ ਦ- ਦਰਿਆ 'ਚ ਬਹੁਤ ਜ਼ਿਆਦਾ ਵਧਿਆ ਹੈ। ਤੇ ਅੱਜ ਅਸੀਂ ਭੱਲੜੀ ਮਜਾਰੀ ਕ੍ਰਾਸ ਸੈਕਸ਼ਨ ਦੇ ਉੱਤੇ ਜਿਹੜੇ ਰਿਵਰਟਮੈਂਟ ਵਰਕ ਸੀਗੇ, ਉੱਥੇ ਪਾਣੀ ਦਾ ਕੀ ਸਤਰ ਹੈ ਉਹ ਦੇਖਣ ਆਏ ਹਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਹਲੇ ਆਪਾਂ ਤਕਰੀਬਨ ਤਕਰੀਬਨ ਪੀਕ ਫਲੋ ਦੇ ਕੋਲ ਹੈ ਤੇ ਫਿਰ ਵੀ ਜਿਹੜਾ ਪਾਣੀ ਦਾ ਲੈਵਲ ਹੈ ਉਹ ਫਲੱਡ ਲੈਵਲ ਤੋਂ ਪੰਜ ਛੇ ਫੁੱਟ ਨੀਚੇ ਹੈਗਾ। ਤਾਂ ਅ, ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਬਟ ਮੇਰੀ ਸਾਰਿਆਂ ਨੂੰ ਬੇਨਤੀ ਇਹ ਹੈ ਕਿ ਜਿਹੜੇ ਦਰਿਆ ਦੇ ਕੰਢੇ ਕਮਿਊਨਿਟੀਜ਼ ਰਹਿ ਰਹੀਆਂ ਨੇ, ਉਹ ਅ, ਜਿਵੇਂ ਸਾਡੇ ਪ- ਪ੍ਰਸ਼ਾਸਨ ਵੱਲੋਂ ਅਨਾਉਂਸਮੈਂਟਸ ਹੋ ਰਹੀਆਂ ਨੇ ਕਿ ਉਹ ਥੋੜ੍ਹੀ ਜਿਹੀ ਸੁਰੱਖਿਅਤ ਦੂਰੀ ਬਣਾਏ ਰੱਖਣ ਤੇ ਦਰਿਆ ਦੇ ਵਿੱਚ ਖੇਡਣ, ਨਹਾਉਣ, ਕੱਪੜੇ ਧੋਣ ਜਾਂ ਲੱਕੜਾਂ ਇਕੱਠੀਆਂ ਕਰਨ ਨਾ ਜਾਣ। ਤੁਸੀਂ ਪ੍ਰਸ਼ਾਸਨ ਦੇ ਨਾਲ ਹਰ ਪੱਖੋਂ ਤਾਲਮੇਲ ਕਰੋ। ਸਾਡਾ ਫਲੱਡ ਕੰਟਰੋਲ ਰੂਮ ਨੰਬਰ ਜਿਹੜਾ ਨੰਗਲ ਦਾ ਹੈਗਾ ਜ਼ੀਰੋ ਵਨ ਏਟ ਏਟ ਸੈਵਨ ਜ਼ੀਰੋ ਅਠਾਰਾਂ ਸਤਾਸੀ ਬਾਈ ਦਸ ਤੀਹ two two one zero three zero. ਇਹਦੇ ਉੱਤੇ ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।